ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਸੁਨਾਮ ਦੇ ਵਿੱਚ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਹੈ। ਜਾਅਲੀ ਸ਼ਰਾਬ ਦੇ ਸੇਵਨ ਦੇ ਨਾਲ ਤਿੰਨ ਗਰੀਬ ਪਰਿਵਾਰਾਂ ਦੇ ਚਿਰਾਗ ਬੁਝ ਕੇ ਤਿੰਨ ਲੋਕਾਂ ਦੀ ਮੌਤ ਹੋਈ ਹੈ ਤੇ ਹਜੇ ਕੁਝ ਬਹੁਤ ਹੀ ਗੰਭੀਰ ਹਾਲਾਤ ਵਿੱਚ ਹਸਪਤਾਲ 'ਚ ਨੇ। ਇਹ ਸੁਣ ਕੇ ਮੈਂ ਸਮਝਦਾ ਹਰ ਕੋਈ ਵਿਅਕਤੀ ਦਾ ਦਿਲ ਝੰਜੋੜਿਆ ਗਿਆ ਹੈ, ਕਿਉਂਕਿ ਇਹ ਪਹਿਲੀ ਵਾਰ ਨਹੀਂ ਬਲਕਿ ਪਿਛਲੇ ਚਾਰ ਦਿਨਾਂ ਦੇ ਵਿੱਚ ਦੂਜੀ ਘਟਨਾ ਹੋਈ ਹੈ ਜਿਹਦੇ 'ਚ ਨਕਲੀ ਸ਼ਰਾਬ ਜਿਹੜੀ ਹੈ ਉਹ ਪੰਜਾਬ ਵਿੱਚ ਵੰਡੀ ਜਾ ਰਹੀ ਹੈ, ਸੰਗਰੂਰ ਵਿੱਚ ਖਾਸ ਤੌਰ ਤੇ ਵੰਡੀ ਜਾ ਰਹੀ ਹੈ, ਮੁੱਖ ਮੰਤਰੀ ਸਾਹਿਬ ਦੇ ਆਪਦੇ ਇਲਾਕੇ ਵਿੱਚ ਵੰਡੀ ਜਾ ਰਹੀ ਹੈ। ਉਹ ਜਿਹੜੀ ਸ਼ਰਾਬ ਦੇ ਕਰਕੇ ਇਹ ਸਾਰੀਆਂ ਘਟਨਾਵਾਂ ਹੋਈਆਂ ਤੇ ਸਰਕਾਰ ਦੀ ਮਿਲੀ ਭੁਗਤ ਬਿਲਕੁਲ ਇਹਦੇ ਵਿੱਚ ਸਪਸ਼ਟ ਹੈ, ਕਿਉਂਕਿ ਕੱਲ੍ਹ ਹੀ ਸਰਕਾਰ ਦਾ ਬਿਆਨ ਆਇਆ ਸੀ ਕਿ ਜਿਹੜਾ ਇਹਦਾ ਮੁੱਖ ਦੋਸ਼ੀ ਹੈ ਉਹਨੂੰ ਪਟਿਆਲੇ ਤੋਂ ਫੜ ਲਿਆ ਗਿਆ। ਪਰ ਜੇ ਮੁੱਖ ਦੋਸ਼ੀ ਫੜ ਲਿਆ ਗਿਆ ਤਾਂ ਫਿਰ ਹੁਣ ਕੌਣ ਵੰਡੀ ਜਾਂਦਾ ਹੈ ਸ਼ਰਾਬ? ਹੁਣ ਕੌਣ ਜਾਅਲੀ ਸ਼ਰਾਬ ਵੇਚ ਰਿਹਾ? ਇਹ ਜਿਹੜੀ ਕੱਲ੍ਹ ਦੀ ਘਟਨਾ ਹੈ, ਉੱਥੋਂ ਦਾ ਮੈਨੂੰ ਇੰਨਾ ਤੱਕ ਵੀ ਜਾਣਕਾਰੀ ਮਿਲੀ ਹੈ ਕਿ ਸ਼ਰਾਬ ਸਿਰਫ ਵੇਚੀ ਨਹੀਂ ਜਾ ਰਹੀ ਬਲਕਿ ਵੰਡੀ ਜਾ ਰਹੀ ਹੈ। ਕਿਵੇਂ ਵੰਡੀ ਜਾ ਰਹੀ ਹੈ? ਨਹੀਂ, ਆਮ ਤੌਰ ਤੇ ਸ਼ਰਾਬ ਪੈਕਟਾਂ ਵਿੱਚ ਜਾਂ ਬੋਤਲਾਂ ਵਿੱਚ ਮਿਲਦੀ ਹੈ, ਚਾਹੇ ਪਊਆ, ਚਾਹੇ ਅੱਧੀ ਆ, ਚਾਹੇ ਪੂਰੀ ਬੋਤਲ ਲੈ ਲਓ। ਪਰ ਕਹਿੰਦੇ ਇੱਥੇ ਤਾਂ ਇਹ ਹਾਲ ਸੀ ਵੀ ਜੇ ਕਿਸੇ ਕੋਲ ਵੀਹ ਰੁਪਈਏ ਨੇ ਤਾਂ ਵੀਹ ਰੁਪਈਏ ਦੀ ਵੀ ਸ਼ਰਾਬ ਮਿਲ ਜਾਂਦੀ ਸੀ, ਉਹਨੂੰ ਇੱਕ ਪੈਗ ਮਿਲ ਜਾਂਦਾ ਸੀ। ਇਸ ਤਰੀਕੇ ਦੇ ਨਾਲ ਜਿਹੜੀ ਇਹ ਸ਼ਰਾਬ ਘਰ ਘਰ ਵੇਚੀ ਜਾ ਰਹੀ ਸੀ, ਸਰਕਾਰ ਦੀ ਦੀ ਦੇ ਨੱਕ ਥੱਲੇ ਵੇਚੀ ਜਾ ਰਹੀ ਸੀ ਤੇ ਇਹਦਾ ਕੋਈ ਕਿਸੇ ਨੇ ਇਹਦੇ ਤੇ ਹੁਣ ਤੱਕ ਕਾਰਵਾਈ ਨਹੀਂ ਕੀਤੀ। ਇਹਦਾ ਸਿਰਫ ਸਿੱਧਾ ਦੇ ਸਿੱਧਾ ਜਿਹੜਾ ਹੈ, ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਅਧਿਕਾਰੀਆਂ ਤੇ ਤੇ ਉਹਦੇ ਆਗੂਆਂ ਦੇ ਉੱਤੇ ਇਹ ਉਂਗਲ ਖੜ੍ਹੀ ਹੁੰਦੀ ਹੈ। ਹੁਣ ਉਹ ਬੇਸ਼ਰਮ ਹੋ ਕੇ ਇਹਦੇ ਤੇ ਕੋਈ ਕਾਰਵਾਈ ਨਾ ਕਰਨ ਜਾਂ ਇਲੈਕਸ਼ਨ ਦਾ ਬਹਾਨਾ ਬਣਾ ਕੇ ਉਹ ਚੁੱਪ ਰਹਿਣ, ਇਹਦੇ ਨਾਲ ਜਿਹੜਾ ਹੈ ਉਹਨਾਂ ਦਾ ਛੁਟਕਾਰਾ ਨਹੀਂ ਹੋਣਾ। ਮੈਂ ਸਮਝਦਾ ਅਖਲਾਕੀ ਤੌਰ ਤੇ ਸਰਕਾਰ ਨੂੰ ਅਸਤੀਫਾ ਦੇਣਾ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਨੂੰ ਖੁਦ ਇਹ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਮੇਰੇ ਜ਼ਿਲ੍ਹੇ ਦੇ ਵਿੱਚ, ਮੇਰੇ ਇਲਾਕੇ ਦੇ ਵਿੱਚ ਜੇ ਜਾਅਲੀ ਸ਼ਰਾਬ ਦੀ ਇੱਕ ਘਟਨਾ ਨਹੀਂ ਬਲਕਿ ਚਾਰ ਦਿਨਾਂ 'ਚ ਦੋ ਘਟਨਾਵਾਂ ਹੋਈਆਂ ਤਾਂ ਇਹਦੇ ਵਾਸਤੇ ਮੈਂ ਖੁਦ ਜ਼ਿੰਮੇਵਾਰ ਹਾਂ। ਉਹਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਜਿਹੜੇ ਲੋਕ ਸਿਆਸਤ ਦੇ ਵਿੱਚ ਅਖਲਾਕ ਦੀਆਂ ਗੱਲਾਂ ਕਰਦੇ ਸੀ, ਸੱਚ ਦੀਆਂ ਗੱਲਾਂ ਕਰਦੇ ਸੀ, ਅੱਜ ਉਹਨਾਂ ਨੂੰ ਜਦ ਉਹਨਾਂ ਦੇ ਆਪਦੇ ਤੇ ਪਈ ਹੈ ਤਾਂ ਫੇਰ ਪਤਾ ਚੱਲੂਗਾ ਵੀ ਕਿੱਥੇ ਕੀ ਉਹਨਾਂ ਦਾ ਕਿਰਦਾਰ ਹੈ, ਕੀ ਜਿਹੜੀ ਉਹਨਾਂ ਦੀ ਸੋਚ ਹੈ। ਤੇ ਮੈਂ ਤਾਂ ਇਹੀ ਕਹਾਂਗਾ ਵੀ ਜਿੱਥੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨੂੰ ਮੈਂ ਤਾਂ ਗਵਰਨਰ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਾਂਗੇ ਅਸੀਂ ਕਿ ਗਵਰਨਰ ਸਾਹਿਬ ਇਹਦੀ ਅੱਡ ਇੱਕ ਨਿਰਪੱਖ ਜਾਂਚ ਕਰਾਉਣ, ਕਿਉਂਕਿ ਸਰਕਾਰ ਤੇ ਭਰੋਸਾ ਨਹੀਂ, ਸਰਕਾਰ ਮਿਲੀ ਹੋਈ ਹੈ।
ਐਕਸਾਈਜ਼ ਦੀ ਜਿਹੜੀ ਲੋਕ ਗੱਲ ਕਰਦੇ ਸੀ ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਕਮਾ ਕੇ ਦੇਵਾਂਗੇ ਐਕਸਾਈਜ਼ ਤੋਂ, ਉਹ ਵੀਹ ਹਜ਼ਾਰ ਕਰੋੜ ਦਾ ਅੱਧਾ ਵੀ ਕਿਉਂ ਨਹੀਂ ਕਮਾਇਆ ਗਿਆ? ਉਹਦਾ ਇਹਨਾਂ ਕੋਲ ਜਵਾਬ ਹੈ? ਉਹਦਾ ਇੱਕੋ ਹੀ ਜਵਾਬ ਹੈ ਕਿ ਇਹ ਮਿਲ ਭੁਗਤ ਦੇ ਨਾਲ ਇਹ ਜਿਹੜਾ ਹੈ ਦੋ ਨੰਬਰ ਦੀ ਸ਼ਰਾਬ ਪੰਜਾਬ ਵਿੱਚ ਵਿਕ ਰਹੀ ਹੈ। ਪੰਜਾਬ ਦੇ ਖਜ਼ਾਨੇ ਦਾ ਵੀ ਨੁਕਸਾਨ ਹੋ ਰਿਹਾ ਹੈ ਅਤੇ ਪੰਜਾਬ ਦੇ ਜਿਹੜੇ ਲੋਕਾਂ ਦੀਆਂ ਵੀ ਜਾਨਾਂ ਜਾ ਰਹੀਆਂ। ਸੋ ਮੈਂ ਇਹੀ ਕਹਾਂਗਾ ਵੀ ਜਿਹੜੀ ਇਹ ਸਰਕਾਰ ਹੈ, ਇਹ ਬਿਲਕੁਲ ਨਖਿੱਧ ਸਾਬਤ ਹੋਈ ਹੈ ਤੇ ਲੋਕਾਂ ਕੋਲੇ ਆਉਣ ਵਾਲੇ ਸਮੇਂ 'ਚ ਬੜਾ ਵੱਡਾ ਮੌਕਾ ਹੈ, ਲੋਕਾਂ ਨੂੰ ਇਹ ਖਿਝਾਉਣਾ ਨਹੀਂ ਚਾਹੀਦਾ ਤੇ ਇਹਨਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਲੋਕ ਦੇਣ। ਫਿਰ ਮੈਂ ਇੰਨੀ ਸ਼ਬਦਾਂ ਦੇ ਨਾਲ ਜਿਹੜੇ ਵੀ ਸਾਡੇ ਹਸਪਤਾਲ ਦਾ ਸਟਾਫ ਹੈ, ਹੋਰ ਲੋਕ ਨੇ ਜਿਨ੍ਹਾਂ ਨੇ ਮਦਦ ਕਰ ਰਹੇ ਨੇ ਦਿਨ ਰਾਤ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।